ਤੇ ਅੱਗ ਲੱਗੀ ਲੰਘੇ ਦਿਨ ਚੌਦਾਂ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਤਲਵੰਡੀ ਸਾਬੋ ਦੇ ਵਿੱਚ ਪਰਾਲੀ ਨੂੰ ਲੱਗੀ ਅੱਗ ਹੈ, ਹਜੇ ਤੱਕ ਨਹੀਂ ਬੁਝੀ। ਸ਼ਨੀਵਾਰ ਸ਼ਾਮ ਤਕਰੀਬਨ ਛੇ ਵਜੇ ਅੱਗ ਲੱਗੀ ਸੀ। ਕਰੀਬ ਇੱਕ ਲੱਖ ਗੱਠਾਂ ਨੂੰ ਅੱਗ ਲੱਗੀ ਹੈ। ਘਟਨਾ ਵਾਲੀ ਥਾਂ ਤੋਂ ਕੁਝ ਹੀ ਕਦਮ ਤੇ ਪੈਟਰੋਲ ਪੰਪ ਵੀ ਹੈ। ਫੈਕਟਰੀਆਂ ਦੇ ਵਿੱਚ ਪਰਾਲੀ ਦੀਆਂ ਗੱਠਾਂ ਵੇਚੀਆਂ ਜਾਂਦੀਆਂ ਸੀ। ਪਿੰਡ ਨਥੇਹਾ ਦੇ ਲੋਕਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਜਾਰੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ। ਸੋ ਲੰਘੇ ਦਿਨ ਸ਼ਾਮ ਛੇ ਵਜੇ ਅੱਗ ਲੱਗੀ ਤਲਵੰਡੀ ਸਾਬੋ ਦੇ ਪਿੰਡ ਨਥੇਹਾ ਦੇ ਵਿੱਚ। ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗੀ ਹੈ ਤੇ ਤਕਰੀਬਨ ਇੱਕ ਲੱਖ ਗੱਠਾਂ ਦੱਸੀਆਂ ਜਾ ਰਹੀਆਂ ਨੇ ਜਿਸ ਨੂੰ ਅੱਗ ਲੱਗੀ ਹੈ। ਚੌਦਾਂ ਘੰਟੇ ਬੀਤ ਚੁੱਕੇ ਨੇ, ਪਰ ਹਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਸਥਾਨਕ ਲੋਕ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਗ ਬੁਝਾਊ ਦਸਤਾ ਮੌਕੇ ਤੇ ਮੌਜੂਦ ਹੈ ਤੇ ਜੋ ਜਾਣਕਾਰੀ ਮਿਲੀ ਹੈ, ਜਿਸ ਜਗ੍ਹਾ ਤੇ ਅੱਗ ਲੱਗੀ ਹੈ ਉਸ ਥਾਂ ਤੋਂ ਮਹਿਜ਼ ਕੁਝ ਹੀ ਦੂਰੀ ਤੇ ਪੈਟਰੋਲ ਪੰਪ ਸਥਿਤ ਹੈ। ਸੋ ਬੇਹੱਦ ਭਿਆਨਕ ਅੱਗ ਲੰਘੇ ਦਿਨ ਲੱਗੀ ਤੇ ਹਜੇ ਤੱਕ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਮੁਨੀਸ਼ ਸਾਡੇ ਸਹਿਯੋਗੀ ਖਬਰ ਤੇ ਜਾਣਕਾਰੀ ਦੇਣਗੇ। ਮੁਨੀਸ਼, ਲੰਮਾ ਸਮਾਂ ਹੋ ਗਿਆ ਹੈ, ਕੀ ਕੁਝ ਅਪਡੇਟ ਹੈ?
ਕਰੀਬ ਬਾਰਾਂ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਹੋ ਗਿਆ ਹੈ, ਕਿਉਂਕਿ ਇੱਥੇ ਜਿਹੜੀਆਂ ਪਰਾਲੀ ਦੀਆਂ ਗੱਠਾਂ ਬਣਾ ਕੇ ਰੱਖੀਆਂ ਗਈਆਂ ਸਨ, ਜੋ ਕਿ ਵੱਖ-ਵੱਖ ਫੈਕਟਰੀਆਂ ਵਿੱਚ ਸਪਲਾਈ ਕੀਤੀਆਂ ਜਾਂਦੀਆਂ ਨੇ, ਇਸ ਨੂੰ ਕੱਲ ਦੇਰ ਸ਼ਾਮ ਆ ਜਿਹੜੀ ਅੱਗ ਲੱਗੀ ਹੈ। ਅੱਗ ਇੰਨੀ ਭਿਆਨਕ ਸੀ ਕਿ ਕਰੀਬ ਦਸ ਏਕੜ ਦੇ ਵਿੱਚ ਇਹ ਜਿਹੜੀਆਂ ਗੱਠਾਂ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਸਨ, ਵੱਖ-ਵੱਖ ਪਿੰਡਾਂ ਚੋਂ ਲਿਆ ਕੇ ਇੱਥੇ ਇਕੱਠੀਆਂ ਕਰਕੇ ਰੱਖੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਇਹ ਫੈਕਟਰੀਆਂ ਦੇ ਵਿੱਚ ਜਿਹੜੀਆਂ ਗੱਠਾਂ ਭੇਜੀਆਂ ਜਾਂਦੀਆਂ। ਪਰ ਅਜੇ ਤੱਕ ਇਹ ਅੱਗ ਦੇ ਕਾਰਨਾਂ ਦਾ ਭਾਵੇਂ ਨਹੀਂ ਪਤਾ ਲੱਗ ਸਕਿਆ, ਪਰ ਅੱਗ ਆ ਜਿਹੜੀ ਲਗਾਤਾਰ ਵੱਧ ਰਹੀ ਹੈ।
ਹੂੰ
ਕੱਲ ਸ਼ਾਮ ਨੂੰ ਜਦੋਂ ਦੇਰ ਸ਼ਾਮ ਜਦੋਂ ਅੱਗ ਲੱਗੀ ਹੈ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚੀ ਹੈ। ਡੀਐਸਪੀ ਤਲਵੰਡੀ ਸਾਬੋ ਰਜੇਸ਼ ਸਨੇਹੀ ਨੇ ਆਪਣੀ ਪੁਲਿਸ ਟੀਮ ਸਮੇਤ ਮੌਕੇ ਤੇ ਪੁੱਜੇ ਨੇ, ਪਰ ਅੱਗ ਤੇ ਅਜੇ ਤੱਕ ਜਿਹੜਾ ਕਾਬੂ ਨਹੀਂ ਪਾਇਆ ਗਿਆ, ਕਿਉਂਕਿ ਗੱਠਾਂ ਨੇ ਜਿਹੜੀਆਂ ਕਰੀਬ ਦਸ ਏਕੜ ਦੇ ਵਿੱਚ ਰੱਖੀਆਂ ਹੋਈਆਂ ਸਨ, ਕਰੀਬ ਇੱਕ ਲੱਖ ਤੋਂ ਵੱਧ ਆ ਜਿਹੜੀ ਗੱਠ ਦੱਸੀ ਜਾ ਰਹੀ ਹੈ।
ਹੂੰ
ਭਾਵੇਂ ਕਿ ਅਜੇ ਪੂਰੀ ਗਿਣਤੀ ਹੈ ਜਿਹੜੀ ਨਹੀਂ ਪਤਾ ਲੱਗ ਸਕੀ, ਪਰ ਇੱਕ ਲੱਖ ਤੋਂ ਬਾਅਦ ਜਿਹੜੀ ਗੱਠ ਦੱਸੀ ਜਾ ਰਹੀ ਹੈ। ਇੱਥੇ ਸਭ ਤੋਂ ਜਿਹੜੀ ਬਚਤ ਦੀ ਗੱਲ ਰਹੀ ਹੈ, ਕਿਉਂਕਿ ਜਿੱਥੇ ਅੱਗ ਲੱਗੀ ਹੈ ਉਸ ਦੇ ਨਜ਼ਦੀਕ ਪੈਟਰੋਲ ਪੰਪ ਸੀ ਤੇ ਉਸ ਦੇ ਨਾਲ ਹੀ ਪਿੰਡ ਨਸੇਹਾ ਪੈਂਦਾ।
ਹੂੰ
ਰਾਤ ਪੈਟਰੋਲ ਪੰਪ ਦੇ ਉੱਤੇ ਵੀ ਕਾਫੀ ਪੁਲਿਸ ਨੇ ਸੁਰੱਖਿਆ ਪ੍ਰਬੰਧ ਕੀਤੇ। ਪੈਟਰੋਲ ਪੰਪ ਦੇ ਕਾਫੀ ਗਰਮ ਆ ਜਿਹੜੀ ਸੇਕ ਹੋਣ ਕਰਕੇ ਪੈਟਰੋਲ ਪੰਪ ਨੂੰ ਵੀ ਨੁਕਸਾਨ ਹੋਣ ਦਾ ਖਾਦਸਾ ਜਿਹੜਾ ਪ੍ਰਗਟਾਇਆ ਜਾ ਰਿਹਾ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਉੱਥੇ ਕਾਫੀ ਪ੍ਰਬੰਧ ਕੀਤੇ, ਬਚਾਅ ਦੇ ਪ੍ਰਬੰਧ ਕੀਤੇ।
ਹੂੰ
ਇਸ ਦੇ ਨਾਲ ਨਾਲ ਜੋ ਕੁਝ ਘਰ ਲੋਕ ਨੇ ਜਿਹੜੇ ਉਸ ਜਿੱਥੇ ਅੱਗ ਲੱਗੀ ਹੈ ਉੱਥੇ ਰਹਿੰਦੇ ਸੀ, ਉੱਥੋਂ ਘਰ ਵੀ ਖਾਲੀ ਆ ਜਿਹੜੇ ਕਰਵਾਏ ਗਏ ਤਾਂ ਜੋ ਪਿੰਡ ਵਿੱਚ ਅੱਗ ਨਾ ਜਾਵੇ ਅਤੇ ਪਿੰਡ ਵਾਸੀ ਪ੍ਰਸ਼ਾਸਨ ਆ ਜਿਹੜੇ ਰਾਤ ਦੇ ਹੀ ਇਸ ਅੱਗ ਬੁਝਾਉਣ ਵਿੱਚ ਆ ਜਿਹੜੇ ਲੱਗੇ ਹੋਏ ਨੇ, ਪਰ ਗੱਠਾਂ ਨੂੰ ਅੱਗ ਆ ਜਿਹੜੀ ਬੁਝ ਨਹੀਂ ਰਹੀ।
ਹੂੰ
ਲਗਾਤਾਰ ਅੱਗ ਆ ਜਿਹੜੀ ਜਿੰਨਾ ਚਿਰ ਗੱਠਾਂ ਸਾਰੀਆਂ ਮੱਚਦੀਆਂ ਨਹੀਂ, ਲੱਗਦਾ ਨਹੀਂ ਕਿ ਅੱਗ ਆ ਜਿਹੜੀ ਬੁਝ ਪਾਵੇਗੀ। ਬੇਸ਼ੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤਲਵੰਡੀ ਸਾਬੋ, ਬਠਿੰਡਾ, ਰਾਮਪੁਰਾ, ਸਰਦੂਲਗੜ੍ਹ ਅਤੇ ਹੋਰ ਵੱਖ-ਵੱਖ ਥਾਵਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਪੁੱਜੀਆਂ ਨੇ, ਪਰ ਹੁਣ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਕਿ ਲਗਾਤਾਰ ਆ ਜਿਹੜਾ ਅੱਗ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਆ।
ਹੂੰ
ਜੀ
ਤੇ ਤੇ ਮਨੀਸ਼, ਪਿੰਡਾਂ ਦੇ ਲੋਕਾਂ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਐਡਵਾਈਜ਼ਰੀ?
ਬਿਲਕੁਲ, ਦੇਖੋ ਪਿੰਡ ਜੋ ਘਰ ਨਜ਼ਦੀਕ ਸੀ ਉਹਨਾਂ ਦੇ ਘਰ ਜਿਹੜੇ ਖਾਲੀ ਕਰਾ ਲਏ ਗਏ ਆ, ਉੱਥੋਂ ਮਿੱਟੀ ਪੁੱਟ ਕੇ ਆ ਜਿਹੜਾ ਅੱਗ ਅੱਗੇ ਨਾ ਵਧੇ ਇਸ ਤਰ੍ਹਾਂ ਦੇ ਕੁਝ ਯਤਨ ਕੀਤੇ ਗਏ ਨੇ ਤੇ ਵਾਸੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅੱਗ ਬੁਝਾਉਣ ਦੇ ਯਤਨ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਉਸ ਵਿੱਚ ਜਿਹੜਾ ਉਹਨਾਂ ਦਾ ਸਹਿਯੋਗ ਕੀਤਾ ਜਾਵੇ। ਇਸ ਕਰਕੇ ਪਿੰਡ ਵਾਸੀ ਨੇ ਜਿਹੜੇ ਪਿੰਡ ਨਸੇਹਾ, ਪਿੰਡ ਜੋ ਸਿੰਘੋ ਆ, ਲਹਿਰੀ ਪਿੰਡਾਂ ਦੇ ਲੋਕ ਨੇ ਜਿਹੜੇ ਅੱਗ ਬੁਝਾਉਣ ਦੇ ਉਪਰਾਲਿਆਂ ਵਿੱਚ ਆਪਣਾ ਸਹਿਯੋਗ ਪਾ ਰਹੇ ਹੈਗੇ।
ਹੂੰ ਤੇ ਮਨੀਸ਼, ਹਜੇ ਤੱਕ ਅੱਗ ਲੱਗਣ ਦੇ ਕਾਰਨ ਸਪਸ਼ਟ ਨਹੀਂ ਹੋਏ, ਇਸ ਬਾਰੇ ਕੋਈ ਜਾਣਕਾਰੀ ਕਿ ਆਖਰ ਕਿਵੇਂ ਲੱਗੀ, ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੁਝ ਹੋਰ?
ਦੇਖੋ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਪਹਿਲਾ ਕਦਮ ਆ ਜਿਹੜਾ ਅੱਗ ਬੁਝਾਉਣਾ, ਅੱਗ ਬੁਝਾਉਣ ਤੋਂ ਬਾਅਦ ਆ ਜਿਹੜਾ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਕਿ ਆਖਿਰਕਾਰ ਅੱਗ ਲੱਗੀ ਕਿਸ ਤਰ੍ਹਾਂ, ਕਿਉਂ ਲੱਗੀ, ਕੀ ਕਾਰਨ ਹੋਏ, ਇਹਦੀ ਜਾਂਚ ਆ ਜਿਹੜੀ ਇਸ ਤੋਂ ਬਾਅਦ ਕੀਤੀ ਜਾਵੇਗੀ।
ਹੂੰ ਹੂੰ
ਸਭ ਤੋਂ ਪਹਿਲਾ ਕਦਮ ਆ ਜਿਹੜਾ ਉਹ ਅੱਗ ਬੁਝਾਉਣ ਦਾ ਸੀ। ਪੁਲਿਸ ਪ੍ਰਸ਼ਾਸਨ ਅੱਗ ਬੁਝਾਉਣ ਦੇ ਯਤਨ ਆ ਜਿਹੜਾ ਲਗਾਤਾਰ ਕਰ ਰਿਹਾ ਹੈਗਾ।
ਤੇ ਮਨੀਸ਼, ਕਾਫੀ ਸਮਾਂ ਹੋ ਗਿਆ, ਹਜੇ ਤੱਕ ਅੱਗ ਬੁਝਾਉਣ ਦੀ ਕੋਸ਼ਿਸ਼ ਜਾਰੀ ਹੈ ਤੇ ਹੋਰ ਕਿੰਨਾ ਸਮਾਂ ਲੱਗ ਸਕਦਾ ਹੈ, ਇਸ ਬਾਰੇ ਕੋਈ ਸੰਭਾਵਨਾ ਜਾਂ ਆਸਾਰ?
ਬਿਲਕੁਲ, ਦੇਖੋ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਵੱਲੋਂ ਯਤਨ ਕੀਤੇ ਜਾ ਰਹੇ ਨੇ ਕਿਉਂਕਿ ਅੱਗ ਕਾਫੀ ਭਿਆਨਕ ਹੈ, ਦਸ ਏਕੜ ਦੇ ਵਿੱਚ ਆ ਜਿਹੜੀ ਅੱਗ ਫੈਲੀ ਹੋਈ ਹੈ। ਬਾਕੀ ਇਹ ਪਰਾਲੀ ਦੀ ਅੱਗ ਹੁੰਦੀ ਹੈ, ਉਹ ਉਸ ਨੂੰ ਬੁਝਾਉਣਾ ਵੀ ਕਾਫੀ ਮੁਸ਼ਕਿਲ ਹੋ ਜਾਂਦਾ, ਉਸ ਦੇ ਵਿੱਚ ਗੱਡੀਆਂ ਭੇਜਣੀਆਂ ਜਾਂ ਉਸ ਦੇ ਵਿੱਚ ਕੋਈ ਸਾਧਨ ਭੇਜਣੇ ਖਤਰੇ ਦਾ ਕੰਮ ਹੋ ਸਕਦਾ।
ਹੂੰ
ਇਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਕਿ ਅੱਜ ਕਰੀਬ ਦੁਪਹਿਰ ਤੱਕ ਆ ਜਿਹੜੀ ਅੱਗ ਬੁਝਾਈ ਜਾਵੇਗੀ, ਕਾਬੂ ਪਾ ਲਿਆ ਜਾਵੇਗਾ।
ਠੀਕ ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਪਰਾਲੀ ਕਰੀਬ ਇੱਕ ਲੱਖ ਤੋਂ ਵੱਧ ਗੱਠਾਂ ਨੇ ਪਰਾਲੀ ਦੀਆਂ ਜਿਨ੍ਹਾਂ ਨੂੰ ਅੱਗ ਲੱਗੀ ਹੈ ਤੇ ਕੱਲ ਸ਼ਾਮ ਛੇ ਵਜੇ ਦੀ ਅੱਗ ਲੱਗੀ ਹੋਈ ਹੈ ਤੇ ਹਜੇ ਤੱਕ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਸਥਾਨਕ ਲੋਕ ਪੂਰਾ ਸਹਿਯੋਗ ਕਰ ਰਹੇ ਨੇ, ਅੱਗ ਬੁਝਾਊ ਦਸਤਾ ਮੌਕੇ ਤੇ ਮੌਜੂਦ ਹੈ ਤੇ ਮੁਸ਼ੱਕਤ ਅੱਗ ਨੂੰ ਬੁਝਾਉਣ ਦੀ ਲਗਾਤਾਰ ਹੋ ਰਹੀ ਹੈ।
ਤੈਨੂੰ ਫੋਨ ਕੀਤਾਗਾ।